ਤੇ ਸਾਤੇ ਦੇਗੀ ਜਿਦੁ ਨਿਆਣੇ ਸਤੇ ਹੀ ਬਾਹਰ ਜੇ ਜਿਆਦਾ ਸਮਾਨ ਨਹੀਂ ਨਿਕਲਿਆ ਆ ਤਵਾਦਾ ਪਾ ਬੱਚੇ ਕੰਡਰ ਦੀ ਕੀਤੀ ਬਹੁਤ ਬਹੁਤ ਜਿੱਦਿਆ ਸਾਤੇ ਕੋਲ ਪਾਣੀ ਆਇਆ ਹਾਂ ਜੀ ਕਾ ਮਤੰਦਾਮ ਨੇ ਚਾੜੂ ਪੋਚੇ ਲਾ ਲਾ ਕੇ ਲੋਕਾਂ ਦਾ ਘਰਾਤੂ ਤੇ ਇਦਾਂ ਖਵਾਲ ਦੀ ਨੇ ਬੱਚਿਆਂ ਦੀ ਇਹ ਦਿਨ ਸਾਥ ਕੇ ਨ ਕੋਈ ਕੰਮ ਹਾਂ ਜੀ ਸੌਰੀ ਕਰੋ ਹਾਂ ਜੀ ਸਾਰੀ ਖਰਾਬ ਹੋ ਗਈ ਦੇ ਦੇਂਦਾ ਕੋਈ 700 ਦੇ ਦੇਂਦਾ ਕੋਈ 500 ਦੇ ਦੇਂਦਾ ਇਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ ਉਹ ਵੀ 200 ਕਦੀ 100 ਕਦੀ 300 ਇਦਾਂ ਦਿੰਦੇ ਤੁਹਾਨੂੰ ਬੋਟਾ ਦੋ ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ ਤੁਹਾਨੂੰ ਪੈਸੇ ਲਾ ਦੇਵਾਂਗੇ ਇਦਾਂ ਬੋਟਾ ਲੈ ਕੇ ਜਾਂਦੇ ਹਾਂ ਤੇ ਕੋਈ ਨਹੀਂ ਕੁਛ ਨਹੀਂ ਕੋਈ ਨਹੀਂ ਜਮਨ ਲਗਾ ਕੇ ਕੋਈ ਇਦਾਂ ਪੈਸਾ ਤੇ ਲੈ ਕੇ ਕੋਈ ਧਾਰਾ ਲੈ ਕੇ ਸਿਲੰਡਰ ਤੇ ਉਹ ਪਾਲਣ ਦੇ ਜੋ ਮੋੜਾ ਮੋਟਾ ਇਦਾਂ ਰੋਟੀ ਪਾਣੀ ਖਾਈਂ ਮਨਮੀ ਰਗੀ ਕੋਈ ਸਮੱਸਿਆ ਵੀ ਸਹਾਈਤਾ ਜਾਣ ਲਈ ਕਰੂਗਾ ਮਦਦ ਕਰੇਗਾ ਹਾਂਜੀ ਹੈ ਸਭ ਜੀ ਮੰਨੂਗਾ ਬੁਲਾ ਸਕੀ ਹਾਂਜੀ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਰਚੀਕੇ ਤਲਾ ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜਰੂਰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਵੀ ਘਰ ਇੱਕ ਹੈ ਮਾਤਲ ਗਰੀਬ ਲੋਰਨਾਦ ਪਰਿਵਾਰ ਦਾ ਸੋ ਜੋ ਹੜ ਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਨੁਕਸਾਨਦਈ ਹੋ ਗਿਆ ਪਰਿਵਾਰਕ ਮੈਂਬਰ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਨਦੀਰ ਚਾਨ ਸੋ ਇਹਨਾਂ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਪਰ ਫਿਰ ਵੀ ਜਿਹੜੀਆਂ ਘਰ ਦੀਆਂ ਸੱਤਾਂ ਜਿਹੜੀਆਂ ਲਾਈਟਰ ਬਾਲਲੇ ਜਿਹੜੇ ਇੱਟਾਂ ਜਿਹੜੀਆਂ ਕੁਝ ਡਿੱਗ ਪਈਆਂ ਨੇ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਕੱਲ੍ਹ ਮੈਂ ਰਿਚ 4 ਵਜੇ ਆਉਣ ਆਇਆ ਹਾਂ ਤੇ ਸਾਤ ਦੇਗੀ ਜਿਹਦੇ ਨਿਆਣੇ ਸਤੇ ਹੀ ਬਾਹਰ ਜੇ ਜ਼ਿਆਦਾ ਸਮਾਨ ਨਹੀਂ ਨਿਕਲਿਆ ਤਵਾਦਾ ਆਪਾਂ ਬੱਚੇ ਕੱਢਣ ਦੀ ਕੀਤੀ ਸਾਰਾ ਕੱਪੜਾ ਲੂਰਾ ਸਾਰਾ ਭੇਜ ਗਿਆ ਬਾਤੀ ਲੱਕੜੀ ਸਾਰੇ ਤੇ ਪੂਜੋ ਕੀ ਨੇ ਤੇ ਆਪਾਂ ਘਰ ਜੀ ਕਿਹਦੇ ਕਰ ਸਕਦੇ ਸਮਾਨ ਨਹੀਂ ਇਹ ਸਾਰਾ ਜਿਹੜਾ ਸਮਾਨ ਹੈ ਇੱਕੋ ਅੰਦਰ ਦੇ ਵਿੱਚ ਜਿਹੜਾ ਮਤਲਬ ਦਾਣਾ ਪੱਕਾ ਜਿਹਾ ਇੱਕੋ ਅੰਦਰ ਚਾ ਬਾਕੀ ਆ ਹਾਂਜੀ ਇੱਕੋ ਬਹੁਤ ਬਹੁਤ ਇਦਾਂ ਹੀ 7 ਕੋਟ ਪਾਣੀ ਆਇਆ ਸੱਜੇ ਤੇ ਕਿਹਦੇ ਭਾਰੇ ਇਦਾਂ 7 ਇਦਾਂ ਹੀ ਵੀ ਉਹ ਇਦਾਂ ਭੁੱਖੇ ਲੱਗੇ ਆ ਕੇ ਤੇ ਕੰਮ ਤੰਦਾਮ ਨੇ ਝਾੜੂ ਪੋਚੇ ਲਾ ਲੈ ਕੇ ਲੋਕਾਂ ਦੇ ਘਰਾਂ ਤੁਰ ਤੇ ਇਦਾਂ ਖਵਾਲ ਨਹੀਂ ਰਹੇ ਬੱਚਿਆਂ ਨੂੰ ਤੇ ਇਦਾਂ ਦਵਾਦਾਬ ਤਾਂ ਬਾਕੀ ਸਾਰੇ ਇਦਾਂ ਵੀ ਪੇਟੀ ਬਣੇ ਨਿਕਲੀ ਨਾ پڑੋਲਾ ਨਿਕਲਿਆ ਇਦਾਂ ਸਾਰਾ ਲੂੜਾ ਕਪੜਾ ਕੋਈ ਸਾਰਾ ਢੇਜ ਪੂਜੇ ਕਿ ਕਿੰਨੀ پڑੋਲੇ ਵਿੱਚ ਕਣ ਗਈ ਹਾਂਜੀ ਕਿੰਨੀ ਕਣ ਗਈ ਸਾਰੀ 3 ਕਮੈਂਟਾਂ ਦਾ ਕੰਮ 3 ਹਾਂਜੀ ਸਾਰੀ ਖਰਾਬ ਹੋ ਗਈ ਹਾਂਜੀ ਮਿਲ ਕਣ ਕੋ ਮੁੱਲੇ ਹੀ ਕਿ ਜਾ ਮਿਲ ਬੋਰਾ ਛਿੱਟੇ ਚੋਟੇ ਨਾ ਸਰ ਜੀ ਮੁੱਲ ਲਈ ਸੀ ਹਾਂਜੀ ਮੁੱਲ ਲਈ ਸੀ ਹਾਂਜੀ ਪਰਵਾਰਕ ਵਿੱਚ ਪਰਗਨਾ ਬਈ ਤੁਸੀਂ ਕੰਮ ਕਰਦੇ ਹੋ ਘਰ ਦੇ ਹਾਂਜੀ ਸਰਜੀ ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਤੇ ਮੈਂ ਇਹ ਘਰ ਦੇ ਝਾੜੂ ਪੋਚਾਣਾ ਆ ਕੇ ਲੋਕਾਂ ਦਾ ਡੱਬਾ ਬੱਚਿਆਂ ਦਾ ਪਾਲੀ ਬਾਸ ਕਾਣ ਦੀ ਬਹੁਤ ਕਿੰਨੇ ਪੈਸੇ ਜਿਹੜੇ ਘਰਾਂ ਚ ਕੰਮ ਕਰਨ ਨਾਲ ਜੇ ਕਹੇ ਸਰਜੀ ਕੋਈ 1000 ਦੇ ਦੇਂਦਾ ਕੋਈ 700 ਦੇ ਦੇਂਦਾ ਕੋਈ 500 ਦੇ ਦੇਂਦਾ ਇਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ ਉਹ ਵੀ 200 ਕਦੀ 100 ਕਦੀ 300 ਇਦਾਂ ਦਿੰਦੇ ਨਹੀਂ ਪੈਸਾ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ ਮਿਲਕ ਪਰਿਵਾਰਕ ਵਿੱਚ ਇਦਾਂ ਸਰਜੀ ਮਾਰਾ ਮੋਟਾ ਕਰਦੇ ਰਹੀਦਾ ਕੀ ਕਰਨਾ ਹਣ ਬੱਚਿਆਂ ਨੂੰ ਤੇ ਪਾਲਣਾ ਹੀ ਹੈ ਹਾਂਜੀ ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਅਨਾਰੇ ਵੀਰਾਂ ਨੇ ਕਦੀ ਮਤਲਬ ਤੁਹਾਡੀ ਮਿਹਨਤ ਜਿੱਦਾਂ ਉਹ ਪਰਵਾਰ ਕੋ ਜਦੋਂ ਮੋਰਾਂ ਪਰਵਾਰੋਂ ਕੋਈ ਨਹੀਂ ਜੇ ਵੀਰ ਜੀ ਕਰਦਾ ਲੋੜ ਪੂਰੀ ਇੱਥੇ ਕਹਿ ਦਿੰਦੇ ਵੋਟਾਂ ਲੈਣੇ ਆ ਜਾਂਦੇ ਵੀ ਸਾਨੂੰ ਵੋਟਾਂ ਦੋ ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ ਤੁਹਾਨੂੰ ਪੈਸੇ ਲਾ ਦੇਵਾਂਗੇ ਇਦਾਂ ਵੋਟਾਂ ਲੈ ਕੇ ਚੱਲ ਜਾਂਦੇ ਤੇ ਕੋਈ ਨਹੀਂ ਕੋਸ਼ਣ ਨਹੀਂ ਜੋ ਕੋਈ ਨਹੀਂ ਜਮਨਦਾ ਕੀ ਲੱਗਦਾ ਨਹੀਂ ਪਹਿਲਾਂ ਮਹंगाई ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਮਾਰਦਾ ਉਹ ਤੋਂ ਇਦਾਂ ਦੀ ਜਿਹੜੀ ਕੁਦਰਤੀ ਮਾਰ ਪੈ ਜਾਣੀ ਕਿ ਇੱਕ ਗਰੀਬਾ ਤੋਂ ਉੱਠਾ ਜਿਹੜਾ ਕਿਵੇਂ ਦੇ ਦਿੰਦਾ ਹਾਂਜੀ ਕੋਈ ਨਹੀਂ ਸਰ ਜੀ ਕੋਈ ਨਹੀਂ ਜੇ ਦਿੰਦਾ ਇਦਾਂ ਆਹ ਲਾ ਕੇ ਦਿੰਦੇ ਆ ਪਹਿਨ ਤੁਹਾਨੂੰ ਪਹਾ ਤੇ ਲਾ ਦੇ ਕੇ ਆਨੇ ਆ ਤੇ ਕੋਈ ਨਹੀਂ ਜੇ ਬਲੋ ਕੋਜਰ ਸੂਕ ਵਾਲੇ ਨੇ ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਆ ਵਿੱਚ ਸਾਰੇ ਬਿਲੁੰਦਲੇ ਗਏ ਨੇ ਪਰ ਪੁੱਜ ਤਾਂ ਜਿਹੜੇ ਸਿਹਤ ਹੀ ਟਾਈਮ ਲੱਗੇ ਪਰ ਭਾਈ ਕਰ ਲੈਣਗੇ ਪਰ ਆਹ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਉਤੋਂ ਇਦਾਂ ਨਹੀਂ ਮਾਰ ਪੈਂਦੀ ਕਿ ਉਹਦੇ ਅੱਜ ਤੇ ਫੇਰ ਉੱਠਣਾ ਜਿਹੜਾ ਕਿਵੇਂ ਉੱਠ ਸਕਦਾ ਬੰਦਾ ਹਾਂਜੀ ਨਹੀਂ ਸਰ ਜੀ ਉੱਠ ਸਕਦਾ ਉਹ ਤਾਂ ਪਹਿਲਾਂ ਮਾਰਿਆ ਹੁੰਦਾ ਹਾਂਜੀ ਨਹੀਂ ਉੱਠ ਸਕਦਾ ਤੁਸੀਂ ਦੱਸ ਰਹੇ ਹੋ ਤੁਸੀਂ ਇਹਨਾਂ 4 ਕੁ ਮਿੰਟ ਰ ਕਣ ਕੇ ਆ ਹੁਣ ਗਾੜੀ ਅਜੇ ਫਸਲ ਆਉਣ ਦੇ ਵਿੱਚ ਵੀ ਇੰਨਾ ਵਕਤ ਲੱਗ ਜਾਣਾ ਤੇ ਕਿਵੇਂ ਜਿਹੜਾ ਸਰਕਲ ਚੱਲਣਾ ਹੈ ਇਦਾਂ ਹੀ ਹੋ ਸਾਜੂ ਮਾੜਾ ਮੋਟਾ ਚਲਾਇਆ ਦਿੰਨੇ ਹੋਰ ਫਿਰ ਕੀ ਕਰਨਾ ਝੋਨੇ ਆ ਤੇ ਉਹ ਵੀ ਮਾਰੇ ਗਏ ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਪਾਈ ਚਲੋ ਆਪਣਾ ਸੇਵਾ ਕਰ ਰਹੀਆਂ ਜੋਰ ਲਗਾ ਰਹੀਆਂ ਪਰ ਜਿਹੜੇ ਦਿਨ ਪਧਰੇ ਹੋਗੇ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮੁਕਛੇ ਉਹਨਾਂ ਕੋਲ ਕਾਰਜੇ ਹੋਣੇ ਨੇ ਚਲੋ ਬਹੁਤ ਵੱਡੀ ਪੱਧਰ ਸੇਵਾ ਵੱਡੀਆਂ ਨੇ ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਹੁਤ ਵੱਡਾ ਜਿਹੜਾ ਖਮਾਜਾ ਮਤਲਬ ਕੋਈ ਗੱਲ ਨਹੀਂ ਜਿਹਾ ਇੱਦਾਂ ਮੋੜਾ ਮੋਟਾ ਨੇ ਆਣਾ ਨੇ ਬੱਚਿਆਂ ਨੇ ਉਹ ਵੀ ਅਸੀਂ ਕਿਸਦੇ ਘਰ ਰਹਿੰਨੇ ਇੱਦਾਂ ਬਸ ਸਾਰਾ ਸਮਾਨ ਸਾਰਾ ਭੇਜ ਪੁੱਜ ਗਿਆ ਲੋੜਾ ਕੱਪੜਾ ਵੀ ਪਾਤੀ ਬਾਲਾਂ ਨੇ ਵੀ ਸਾਰਾ ਇੱਦਾਂ ਭੱਜ ਕੇ ਜੂੜਿਆ ਇੱਦਾਂ ਮੋੜਾ ਮੋਟਾ ਗਜਾਰਾ ਕਰਨ ਦਾ ਕੱਤ ਰੋਟੀ ਕੋਈ ਗੈਸ ਰਕੇ ਜੇ ਚੁੱਲ੍ਹਾ ਦਿੰਦਾ ਹਾਂਜੀ ਇੱਦਾਂ ਆ ਕੇ ਕੋਈ ਇੱਦਾਂ ਪੈਸਾ ਤੇਲ ਲੈ ਕੇ ਕੋਈ ਧਾਰਾ ਲੈ ਕੇ ਸਿਲੰਡਰ ਤੇ ਉਹ ਬਾਲਾਂ ਨੇ ਜੋ ਮੋੜਾ ਮੋਟਾ ਇੱਦਾਂ ਰੋਟੀ ਪਾਣੀ ਖਾਈ ਜਾਣੀ ਬਾਕੀ ਸਾਰਾ ਪਾਤੀ ਟੱਕ ਚੁੱਲ੍ਹੇ ਬਸੇ ਜਾਂਦਾ ਹਾਂਜੀ ਆਹ ਵੇਖੋ ਪਾਤੀ ਬਾਲਾਂ ਸਾਰਾ ਭੇਜ ਪੁੱਜ ਗਿਆ ਜ ਕੁਛ ਨਹੀਂ ਜੋ ਬੱਚਾ ਹੈ ਹਾਂ ਜੀ ਕਿ ਕਿੰਨੇ ਦਿਨ ਪਾਣੀ ਇਥੇ ਰਿਆ ਹਾਂ ਕਿ ਇਥੇ ਰਿਆ ਜੋ ਵਾਵਾ 10 15 ਦਿਨ ਰਿਆ ਹੈ ਜੀ ਬਿਲਕੁਲ ਕਾਫੀ ਹਾਈਟ ਦੇ ਵਿੱਚ ਪਾਣੀ ਹੋਇਆ ਹਾਂ ਜੀ ਸੱਚੀ ਨਾ ਨਾ ਪਾਣੀ ਹਾਂ ਜੀ ਬਹੁਤ ਬਾਰਸ਼ ਵੀ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਚੱਲਦੀ ਸੀ ਜੀ ਤੁਸੀਂ ਮਤਲਬ ਉਹਨਾਂ ਦੇ ਜਿਹੜੇ ਦਸ ਦੇ ਕਿਸਤੇ ਘਰ ਗਏ ਪਰ ਉਹ ਕੋਠੇ ਤੇ ਉਹਨਾਂ ਦੇ ਘਰ ਵੀ ਚੱਲ ਗਿਆ ਹਾਂ ਹਾਂ ਜੀ ਸੱਚੀ ਇਦਾਂ ਇੰਨਾ ਕੁ ਦਿਹਾ ਜਦ 10 15 ਦਿਨ ਬਾਰਸ਼ ਵੀ ਰਹੀ ਜੀ ਹਾਂ ਲਗਾਤਾਰ ਜੀ ਤੁਹਾਨੂੰ ਕਿਸ ਸਮਾਜ ਸੇਵੀ ਸੰਸਥਾ ਦੇ ਲੋਕਾਂ ਜਿਨ੍ਹਾਂ ਨੇ ਅਪਨਾਵ ਦਿੱਤੀ ਇਦਾਂ ਦੀ ਕੁਦਰਤੀ ਆਫਤ ਵਿੱਚ ਕਿ ਲੱਗਦਾ ਹੁਣ ਆਪਣੇ ਘਰ ਨੂੰ ਜਿਹੜਾ ਤੁਸੀਂ ਪਰਪਾਈ ਕਰ ਪਾਓਗੇ ਹਾਂਜੀ ਨਹੀਂ ਸਰ ਜੀ ਹੋਏਗਾ ਇਦਾਂ ਇੱਕ ਹੁਣ ਲੋਕਾਂ ਦਾ ਨਾਂ ਕਿ ਤੇ ਕੰਮ ਕਰਦਾ ਲੋਕਾਂ ਨੂੰ ਦਉਣਾ ਹੈ ਇਦਾਂ ਮਾੜਾ ਫਟਾ ਸਰ ਦੇ ਵਿੱਚ ਦੱਲ ਦਿੰਦਾ ਕਿ ਚੁੱਕਿਆ ਕਿੰਨੂ ਕੋਈ ਯਾਰ ਦੇਤਾ 2000 ਦੇਤਾ ਪਰ ਕਈ ਜਿੰਤਾ ਕਾਫੀ ਰਕਮਾਂ ਦੇ ਕੋਈ ਨਹੀਂ ਜੋ ਪੂਰਾ ਦਿੰਦਾ ਕੋਈ ਆਖੰਡੇ ਤੁਹਾਨੂੰ ਵੀ 20000 ਦਿੰਦਾ ਕੋਈ 500 ਦਿੰਦਾ ਕੋਈ 200 ਕੋਈ 300 ਦਿੰਦਾ ਤਾਂ ਮੜਾ ਮੋਟਾ ਬਜਾਰਾ ਹੁੰਦਾ ਹੁਣ ਜਿਹੜੇ ਐਨਆਰਆਈ ਵੀਰ ਨੇ ਜਿ ਸਮਾਜ ਸੇਵੀ ਸੰਸਥਾ ਦੁਨੀਆ ਮਦਦਗਾਰ ਸਾਥ ਤੋਂ ਪਹਿਲਾਂ ਮੌਂਦੀਆਂ ਨੇ ਪਰ ਹੁਣ ਇੰਧਾ ਦੀ ਕੁਦਰਤੀ ਆਫਤ ਆ ਗਈ ਆ ਇਹਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਮਦਦਗਾਰ ਸਾਥ ਤੋਂ ਆਣਦੀਆਂ ਕਿਹੜਾ ਪਿੰਡ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਜੇ ਕਹੇ ਨੇ ਕਿ ਤੁਹਾਡੀ ਸੇਵਾ ਕਰਨੀ ਹੈ ਸਾਝ ਕੋਈ ਨਹੀਂ ਜੇ ਸੇਵਾ ਕਰਦਾ ਕਿਹੜਾ ਜਿਹੜਾ ਜਿਹੜਾ ਕਿਹੜਾ ਪੈਂਦਾ ਪਿੰਡ ਕਿਹੜਾ ਕਰਦਾ ਕੋਈ ਦੱਸ ਕੋਈ ਪਿੰਡ ਕਿਹੜਾ ਹੈ ਅਰੇ ਠੀਕ ਆ ਤੱਲ ਜੀ ਕਿਹੜਾ ਤੱਲ ਹਾਂਜੀ ਕੀ ਕੀ ਲੱਗਦਾ ਹੁਣ ਤੁਹਾਨੂੰ ਇਹ ਦਿਲ ਦੇ ਵਿੱਚ ਭਾਵਨਾ ਕੋ ਮਨ ਮੇਰ ਹੈਗੀ ਕੋਈ ਸਮੱਸਿਆ ਵੀ ਸੜੇ ਤਾਂ ਜਨਰ ਦੀ ਵੀ ਕਰੂਗਾ ਮਦਦ ਕਰੇਗਾ ਹਾਂਜੀ ਹੈ ਸਭ ਜੀ ਮਨ ਮੇਰ ਮਿਲੋਸ ਹੈਗੀ ਹਾਂਜੀ ਹਾਂਜੀ ਸੋ ਇਹ ਸਨ ਪਿੰਡ ਰਚੀਕਾ ਤਲਾ ਜ਼ਿਲ੍ਹਾ ਕਰਤਾਰਪੁਰ ਹਲ ਖੱਡੇ ਦਾ ਬਾਬਾ ਨਾਕ ਦੇ ਵਿੱਚ ਇੱਕ ਹਰ ਪ੍ਰਭਾਵਿਤ ਗਰੀਬ ਪਰਿਵਾਰ ਜਿਹੜਾ ਪਹਿਲਾਂ ਹੀ ਗਰੀਬੀ ਦੀ ਮਾਰ ਦੇ ਵਿੱਚ ਕਾਫੀ ਆ ਚੁੱਕੇ ਸਨ ਇੱਕ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰਾਂ ਤੋਂ ਮਦਦ ਦੀ ਘਾਰ ਕਰ ਰਹੇ ਨੂੰ ਲੱਗ ਰਹੇ ਨੇ ਸੋ ਘਰਾਂ ਦੇ ਵਿੱਚ ਕੰਮ ਕਰਦੇ ਨੇ ਮੈਂ ਇਹ ਮਹਾ ਚੱਲਦਾ ਉਹ ਤੋਂ ਜਿਹੜੀ ਕੁਦਰਤੀ ਆਫਤ ਆਇਆ ਐਟੋ ਖਰਚਾ ਜਿਹੜਾ ਕਰਨ ਨੂੰ ਪਈ ਕਰਨ ਵਿੱਚ ਬਹੁਤ ਔਖਾ ਵੋ ਸੋ ਇਹਨਾਂ ਦੀ ਵੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰਨ ਦੇ ਵਿੱਚ ਸਮਾਜਿਕ ਸੰਸਥਾ ਨੂੰ ਜ਼ਰੂਰ ਆ ਕੇ ਆਉਣਾ ਚਾਹੀਦਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾਪਰੀ ਸਿੰਘ ਕੁਸ਼ਵਰ ਤੁਸੀਂ ਦੇਖ ਕਰਨ ਕੋਲ ਇਹ ਦ੍ਰਿਸ਼ ਤੋਂ ਦੇਖਦਾ